ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਲੈਕਟ੍ਰਿਕ ਟਰੈਕਟਰਸ ਦੇ ਬਾਰੇ, ਕਿਉਂਕਿ ਸਰਕਾਰ ਦਾ ਰਵੱਈਆ ਡੀਜ਼ਲ ਦੇ ਇੰਜਨਾਂ ਪ੍ਰਤੀ ਬਹੁਤਾ ਵਧੀਆ ਨਹੀਂ। ਉਹਨਾਂ ਨੇ ਡੀਜ਼ਲ ਬੰਦ ਕਰ ਦਿੱਤੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੈਟਰੋਲ ਵੀ ਬੰਦ ਕਰਨਾ ਹੈ, ਤੇ ਹੌਲੀ ਹੌਲੀ ਸਰਕਾਰ ਇਲੈਕਟ੍ਰਿਕ ਵਹੀਕਲਾਂ ਨੂੰ ਥੋੜ੍ਹੀ ਜਿਹੀ ਤਰਜੀਹ ਦੇਣ ਲੱਗ ਪਈ ਹੈ, ਜਿਵੇਂ ਕਿ ਸਕੂਟਰੀਆਂ, ਕਾਰਾਂ, ਤੇ ਆਖਰ ਹੁਣ ਲਗਭਗ ਟਰੈਕਟਰਾਂ ਦੇ ਵਿੱਚ ਵੀ ਹਿਲਜੁਲ ਹੋਣੀ ਸ਼ੁਰੂ ਹੋ ਗਈ ਹੈ। ਸਰਕਾਰ ਦਾ ਇਹ ਨਜ਼ਰੀਆ ਹੈ ਕਿ ਟਰੈਕਟਰ ਵੀ ਇਲੈਕਟ੍ਰਿਕ ਕਰ ਦੇਣੇ ਨੇ, ਇਹਨਾਂ ਉੱਤੇ ਸਬਸਿਡੀ ਵੀ ਮਿਲ ਰਹੀ ਹੈ। ਬਾਕੀ ਕੰਪਨੀਆਂ ਦੁਆਰਾ ਦਾਅਵਾ ਕੀਤਾ ਜਾਂਦਾ ਹੈ ਕਿ electric tractor ਬਹੁਤ ਜ਼ਿਆਦਾ ਸਸਤਾ ਪੈਂਦਾ ਦੂਜੇ ਟਰੈਕਟਰਾਂ ਨਾਲੋਂ, ਲਗਭਗ ਪਝੱਤਰ ਪਰਸੈਂਟ ਤੁਸੀਂ ਬਚਤ ਕਰ ਸਕਦੇ ਹੋ ਆਪਦੇ ਖਰਚੇ ਦੇ ਵਿੱਚ। ਬਸ ਟਰੈਕਟਰ ਨੂੰ ਖਰੀਦਣ ਦਾ ਹੀ ਖਰਚਾ ਆਉਣਾ, ਉਸ ਤੋਂ ਬਾਅਦ ਤੁਹਾਡਾ ਕੋਈ ਖਰਚਾ ਨਹੀਂ, ਕੁਛ ਨਹੀਂ, ਬਸ ਤੁਸੀਂ ਇਹਨੂੰ ਚਾਰਜ ਕਰਨਾ ਤੇ ਚਲਾਉਣਾ। ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਕੋਈ ਪੰਜ ਟਰੈਕਟਰ ਮੈਂ ਚੂਜ਼ ਕੀਤੇ ਨੇ, ਪੰਜਾਂ ਨੂੰ ਕੈਟਾਗਰੀ ਵਾਈਜ਼ ਰੱਖਿਆ। ਇਹਦੇ ਵਿੱਚ ਵੱਡੇ ਟਰੈਕਟਰ ਵੀ ਨੇ ਤੇ ਛੋਟੇ ਟਰੈਕਟਰ ਵੀ ਨੇ, ਪੰਤਾਲੀ ਐਚ ਪੀ ਤੇ ਪਚਵੰਜਾ ਐਚ ਪੀ ਵਾਲੇ। ਮੈਂ ਟਰੈਕਟਰਾਂ ਨੂੰ ਸੀਕੁਐਂਸ ਦਿੱਤੀ ਉਹਨਾਂ ਦੇ ਫੀਚਰ ਦੇਖ ਕੇ, ਉਹਨਾਂ ਦੇ ਬੈਟਰੀ ਦੇ ਸਾਈਜ਼ ਨੂੰ ਦੇਖ ਕੇ, ਬਾਕੀ ਕੰਪਨੀ ਦੁਆਰਾ ਦਿੱਤੀ ਜਾਂਦੀ ਵਾਰੰਟੀ ਨੂੰ ਦੇਖ ਕੇ। ਸੋ ਤੁਸੀਂ ਆਪਦੇ ਸੁਝਾਅ ਦਿਓ ਦੋਸਤੋ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਕਿਵੇਂ ਦਾ ਲੱਗਿਆ, ਕਿਹੜੀ ਚੀਜ਼ ਗਲਤ ਹੈ ਤੇ ਕਿਹੜੀ ਚੀਜ਼ ਸਹੀ ਹੈ। ਸੋ ਆਜੋ ਕਰਦੇ ਹਾਂ ਜੀ ਵੀਡੀਓ ਨੂੰ ਸ਼ੁਰੂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ, ਲਾਈਕ ਜ਼ਰੂਰ ਕਰਿਓ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਪੰਜਵੇਂ ਨੰਬਰ ਤੇ ਹੈ ਜੀ ਸੋਨਾਲੀਕਾ ਟਾਈਗਰ ਟਰੈਕਟਰ, ਜਿਹੜਾ ਕਿ ਬਹੁਤ ਵਧੀਆ ਫੀਚਰਸ ਦੇ ਨਾਲ ਆਉਂਦਾ ਵੀ ਕੰਪਨੀ ਦੀ ਸਰਵਿਸ ਬਹੁਤ ਜ਼ਿਆਦਾ ਵਧੀਆ ਹੈ। ਬਾਕੀ ਇਹਦੀ ਗਿਆਰਾਂ ਐਚ ਪੀ ਦੀ ਇੰਜਣ ਦੀ ਪਾਵਰ ਹੈ ਬਈ ਤੇ ਨੌ ਪੁਆਇੰਟ ਚਾਲੀ ਦੀ ਪੀ ਟੀ ਓ ਦੀ ਪਾਵਰ ਹੈ। ਇਹਦੇ ਵਿੱਚ ਸਲੋ ਚਾਰਜਰ ਦੀ ਆਪਸ਼ਨ ਵੀ ਹੈ ਤੇ ਫਾਸਟ ਚਾਰਜ ਦੀ ਵੀ ਆਪਸ਼ਨ ਹੈ। ਸਲੋ ਚਾਰਜਰ ਹੁੰਦਾ ਤੁਸੀਂ ਘਰੇ ਚਾਰਜ ਕਰ ਸਕਦੇ ਹੋ ਤੇ ਫਾਸਟ ਚਾਰਜਰ ਥ੍ਰੀ ਫੇਜ਼ ਤੇ ਹੋ ਜਾਂਦਾ। ਇਹਦੀ ਬੈਟਰੀ ਜਿਹੜੀ ਸਾਢੇ ਪੱਚੀ ਕਿਲੋ ਵਾਟ ਦੀ ਹੈ, ਪੰਜ ਸਾਲ ਦੀ ਜਾਂ ਪੰਜ ਹਜ਼ਾਰ ਘੰਟੇ ਦੀ ਉਹਦੇ ਤੇ ਗਰੰਟੀ ਹੈ ਵੀ ਕੰਪਨੀ ਵੱਲੋਂ। ਕੰਪਨੀ ਦੇ ਮੁਤਾਬਕ ਇਹ ਦੂਜੇ ਵੱਡੇ ਟਰੈਕਟਰ ਨਾਲੋਂ ਇਹ ਤੁਹਾਨੂੰ ਪਝੱਤਰ ਪਰਸੈਂਟ ਬਚਤ ਕਰ ਦੇਵੇਗਾ। ਮੇਰਾ ਇਹਨੂੰ ਪੰਜਵੇਂ ਨੰਬਰ ਤੇ ਰੱਖਣ ਦਾ ਤਾਂ ਕਾਰਨ ਇਹ ਹੈ, ਰੇਟ ਇਸ ਦਾ ਛੇ ਲੱਖ ਰੁਪਈਆ ਤੇ ਆਉਂਦਾ ਛੋਟੇ ਟਰੈਕਟਰਾਂ ਦੇ ਵਿੱਚ ਹੈ। ਜੇਕਰ ਤੁਸੀਂ ਬਾਗ ਵਗੈਰਾ ਦੀ ਖੇਤੀ ਕਰਦੇ ਹੋ ਜਾਂ ਹੋਰ ਕਿਸੇ ਸਹਾਇਕ ਕਿੱਤੇ ਜਿਹਦੇ ਵਿੱਚ ਛੋਟੇ ਟਰੈਕਟਰਾਂ ਦੀ ਵਰਤੋਂ ਹੁੰਦੀ ਹੈ, ਤੁਸੀਂ ਕਰਦੇ ਹੋ ਖੇਤੀ, ਤਾਂ ਤੁਸੀਂ ਇਹਨੂੰ ਲੈ ਸਕਦੇ ਹੋ ਵੀ ਬਹੁਤ ਵਧੀਆ ਟਰੈਕਟਰ ਹੈ। ਸਮਾਰਟ ਫੀਚਰ ਦੇ ਨਾਲ ਆਉਂਦਾ, ਐਪਲੀਕੇਸ਼ਨ ਐਪ ਵਗੈਰਾ ਸਾਰੀਆਂ ਇਹਦੇ ਤੇ ਚੱਲਦੀਆਂ, ਬਹੁਤ ਵਧੀਆ ਟਰੈਕਟਰ ਹੈ ਬਈ। ਅੱਗੇ ਚੌਥੇ ਨੰਬਰ ਤੇ ਆਉਂਦਾ ਜੀ ਆਟੋ ਨੈਕਸਟ। ਆਟੋ ਨੈਕਸਟ ਮੇਰਾ ਫੇਵਰੇਟ ਟਰੈਕਟਰ ਹੈ ਬਈ, ਪੰਤਾਲੀ ਐਚ ਪੀ ਦੇ ਵਿੱਚ ਆਉਂਦਾ, ਬੱਤੀ ਕਿਲੋ ਵਾਟ ਦੀ ਜਿਹੜੀ ਇਹਦੀ ਬੈਟਰੀ ਹੈ, ਜਿਹੜੀ ਕਿ ਦੋ ਘੰਟਿਆਂ ਦੇ ਵਿੱਚ ਚਾਰਜ ਹੋ ਜਾਂਦੀ ਹੈ ਤੇ ਲਗਾਤਾਰ ਨੌ ਘੰਟੇ ਤੱਕ ਇਹ ਕੰਮ ਕਰ ਸਕਦਾ ਹੈ।
ਪਾਵਰ ਇਹਦੀ ਇੰਨੀ ਜ਼ਿਆਦਾ ਵੀ ਇਹ ਰੋਟਾਵੇਟਰ, ਟਰਾਲੀ, ਲੋਡਰ ਦੇ ਤੌਰ ਤੇ, ਮਤਲਬ ਜਿਹੜਾ ਇੱਕ ਵੱਡਾ ਟਰੈਕਟਰ ਕੰਮ ਕਰ ਸਕਦਾ, ਹਰ ਇੱਕ ਕੰਮ ਕਰ ਸਕਦਾ ਵੀ ਇਹ ਟਰੈਕਟਰ। ਬਾਕੀ ਇਹਨੂੰ ਤੁਸੀਂ ਸਿੰਗਲ ਫੇਸ ਤੇ ਵੀ ਚਾਰਜ ਕਰ ਸਕਦੇ ਹੋ ਤੇ ਥ੍ਰੀ ਫੇਸ ਤੇ ਵੀ ਚਾਰਜ ਕਰ ਸਕਦੇ ਹੋ। ਇਹਦੀ ਬੈਟਰੀ ਦੇ ਉੱਤੇ ਵੀ ਬਹੁਤ ਲਗਭਗ ਅੱਠ ਸਾਲ ਦੀ ਗਾਰੰਟੀ ਮਿਲ ਜਾਂਦੀ ਹੈ। ਫੋਨ ਨਾਲ ਅਟੈਚ ਹੋ ਜਾਂਦਾ ਹੈ, ਐਪਲੀਕੇਸ਼ਨਸ ਦੇ ਨਾਲ ਤੁਹਾਨੂੰ ਸਾਰੇ ਇਹਦੇ ਵਿੱਚ ਜੀ ਪੀ ਐਸ ਵਰਗੇ ਫੀਚਰ ਮਿਲ ਜਾਂਦੇ ਆ। ਇੰਨੀਆਂ ਖੂਬੀਆਂ ਹੋਣ ਦੇ ਬਾਵਜੂਦ ਵੀ ਮੈਂ ਇਹਨੂੰ ਚੌਥੇ ਨੰਬਰ ਤੇ ਰੱਖਿਆ, ਉਹਦਾ ਰੀਜ਼ਨ ਹੈ ਇਸ ਦਾ ਰੇਟ। ਇਹਦਾ ਰੇਟ ਹੈ ਤੇਰਾਂ ਲੱਖ ਤੋਂ ਲੈ ਕੇ ਪੰਦਰਾਂ ਲੱਖ ਤੱਕ ਇਹ ਮਿਲਦਾ ਹੈ। ਜੇਕਰ ਗੱਲ ਕਰੀਏ ਮਹਾਰਾਸ਼ਟਰ ਦੀ, ਉੱਥੇ ਹੀ ਇਹ ਬਣ ਕੇ ਤਿਆਰ ਹੁੰਦਾ ਤੇ ਉੱਥੋਂ ਦੀ ਇਹਨੂੰ ਰਜਿਸਟ੍ਰੇਸ਼ਨ ਵਗੈਰਾ ਕੋਈ ਉੱਪਰਲਾ ਖਰਚਾ ਨਹੀਂ ਪੈਂਦਾ ਤੇ ਉੱਤੇ ਸਬਸਿਡੀ ਵੀ ਦਿੱਤੀ ਜਾਂਦੀ ਹੈ। ਪਰ ਦੇਖੋ ਬਈ, ਜੇ ਪੰਜਾਬ ਦੇ ਵਿੱਚ ਵੀ ਇਹ ਫੈਸਿਲਿਟੀ ਦੇ ਦਿੰਦੇ ਤਾਂ ਇਹਨੂੰ ਟਰੈਕਟਰ ਨੂੰ ਨੰਬਰ ਵਨ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਅੱਗੇ ਤੀਜੇ ਨੰਬਰ ਤੇ ਟਰੈਕਟਰ ਆਉਂਦਾ ਵੀ ਐਚ ਏ ਵੀ, ਪੰਤਾਲੀ ਐਚ ਪੀ ਦਾ ਟਰੈਕਟਰ ਹੈ ਜੀ। ਇਹ ਜਰਮਨ ਦੀ ਟੈਕਨੀਕ ਦੇ ਟਰੈਕਟਰ ਆਉਂਦੇ ਆ। ਹਰ ਇੱਕ ਫੀਚਰ ਇਹਦੇ ਵਿੱਚ ਮੌਜੂਦ ਹੈ ਵੀ ਜਿਹੜੇ ਕਿ ਇੱਕ ਟੈਸਲਾ ਵਰਗੀਆਂ ਕਾਰਾਂ ਦੇ ਵਿੱਚ ਹੁੰਦੇ ਆ। ਇਸ ਦੀ ਪੀਟੀਓ ਦੀ ਪਾਵਰ ਹੈ ਚਾਲੀ ਐਚ ਪੀ, ਅੱਠ ਘੰਟੇ ਦਾ ਲਗਾਤਾਰ ਕੰਮ ਕਰ ਸਕਦਾ ਹੈ ਤੇ ਸਿਰਫ ਦੋ ਘੰਟਿਆਂ ਦੇ ਵਿੱਚ ਚਾਰਜ ਹੋ ਜਾਂਦਾ ਹੈ। ਜੇਕਰ ਗੱਲ ਕਰੀਏ ਇਹਦੀ ਕੀਮਤ ਦੀ ਤਾਂ ਅੱਠ ਤੋਂ ਨੌਂ ਲੱਖ ਰੁਪਏ ਦੇ ਵਿੱਚ ਇਹਦੀ ਕੀਮਤ ਹੈ। ਦੂਜੇ ਨੰਬਰ ਤੇ ਵੀ ਐਚ ਏ ਵੀ ਦਾ ਹੀ ਮੈਂ ਰੱਖਿਆ ਵੀ ਪਚਵੰਜਾ ਐਚ ਪੀ, ਬਹੁਤ ਪਾਵਰਫੁਲ ਟਰੈਕਟਰ ਹੈ ਬਈ। ਇਹਦੇ ਨਾਲ ਰੂਟਾਵੇਟਰ ਕਿਵੇਂ ਦਾ ਮਰਜ਼ੀ ਹੈਵੀ ਕੰਮ ਤੁਸੀਂ ਲੈ ਸਕਦੇ ਹੋ ਇਹ ਟਰੈਕਟਰ ਤੋਂ। ਲੇਟੈਸਟ ਫੀਚਰਾਂ ਦੇ ਨਾਲ ਆਉਂਦਾ, ਤਿੰਨ ਹਜ਼ਾਰ ਆਰ ਪੀ ਐਮ ਤੱਕ ਇਹ ਕੰਮ ਕਰ ਸਕਦਾ ਹੈ। ਛਿਆਲੀ ਐਚ ਪੀ ਦਾ ਜਿਹੜਾ ਇਹਦਾ ਪੀਟੀਓ ਦੀ ਪਾਵਰ ਹੈ, ਲਗਾਤਾਰ ਅੱਠ ਤੋਂ ਨੌਂ ਘੰਟੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਤੇ ਸਿਰਫ ਫਾਸਟ ਚਾਰਜ ਤੇ ਦੋ ਘੰਟਿਆਂ ਦੇ ਵਿੱਚ ਚਾਰਜ ਹੋ ਜਾਂਦਾ ਹੈ। ਜੇਕਰ ਇਹਨੂੰ ਆਪਾਂ ਘਰ ਹੀ ਚਾਰਜ ਕਰਨਾ ਹੈ ਤਾਂ ਲਗਭਗ ਪੰਜ ਘੰਟਿਆਂ ਦੇ ਵਿੱਚ ਚਾਰਜ ਹੋ ਕੇ ਤਿਆਰ ਹੋ ਜਾਵੇਗਾ। ਇਹਦੀ ਕੀਮਤ ਹੈ ਜਿਹੜੀ ਬਈ ਗਿਆਰਾਂ ਤੋਂ ਬਾਰਾਂ ਲੱਖ ਰੁਪਈਆ ਰੱਖੀ ਗਈ ਹੈ। ਜੇਕਰ ਇੰਡੀਆ ਦੇ ਵਿੱਚ electric tractor ਨੂੰ ਪ੍ਰਫੁੱਲਤ ਕਰਨਾ ਹੈ ਜਾਂ ਅੱਗੇ ਲੈ ਕੇ ਆਉਣਾ ਹੈ ਡੀਜ਼ਲ ਟਰੈਕਟਰਾਂ ਤੋਂ ਜ਼ਿਆਦਾ, ਤਾਂ ਸਰਕਾਰ ਨੂੰ ਸਬਸਿਡੀ ਦੇਣੀ ਪਵੇਗੀ। ਜੇਕਰ ਇਹਦੇ ਉੱਤੇ ਤਿੰਨ ਤੋਂ ਚਾਰ ਲੱਖ ਰੁਪਈਆ ਸਬਸਿਡੀ ਮਿਲ ਜਾਂਦੀ ਹੈ ਤਾਂ ਇਹਦੇ ਨਾਲ ਦਾ ਪੂਰੀ ਦੁਨੀਆ ਦੇ ਵਿੱਚ ਟਰੈਕਟਰ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਹਿਸਾਬ ਨਾਲ ਇਹ ਟਰੈਕਟਰ ਕਾਮਯਾਬ ਹੋ ਸਕਦੇ ਨੇ ਜੇ ਸਰਕਾਰ ਚਾਹਵੇ। ਪਹਿਲੇ ਨੰਬਰ ਤੇ ਮੈਂ ਟਰੈਕਟਰ ਨੂੰ ਰੱਖਿਆ ਸਲੈਸਟੀਅਲ ਬਈ। ਸਲੈਸਟੀਅਲ ਪਚਵੰਜਾ ਐਚ ਪੀ ਦਾ ਇੱਕ ਟਰੈਕਟਰ ਹੈ ਜਿਹਦੀ ਪੀਟੀਓ ਦੀ ਪਾਵਰ ਲਗਭਗ ਪੰਜਾਹ ਦੇ ਕਰੀਬ ਹੈ। ਬਾਕੀ ਇਹਦੇ 'ਚ ਵਧੀਆ ਹੈਵੀ ਡਿਊਟੀ ਦੀ ਇਹਦੇ 'ਚ ਬੈਟਰੀ ਯੂਜ਼ ਕਰੀ ਗਈ ਹੈ, ਜਿਹੜੀ ਕਿ ਲਗਾਤਾਰ ਲਗਭਗ ਦਸ ਘੰਟਿਆਂ ਤੱਕ ਕੰਮ ਕਰ ਸਕਦੀ ਹੈ। ਪਚਵੰਜਾ ਐਚ ਪੀ ਦਾ ਹੋਣ ਕਰਕੇ ਹੈਵੀ ਤੋਂ ਹੈਵੀ ਕੰਮ ਆਸਾਨੀ ਨਾਲ ਕਰ ਦਿੰਦਾ ਰੂਟਾਵੇਟਰ ਵਰਗੇ। ਬਾਕੀ ਇਹਦੀ ਸਭ ਤੋਂ ਮੇਨ ਗੱਲ ਹੈ ਵੀ ਪ੍ਰਾਈਜ਼ ਪ੍ਰਾਈਜ਼ ਲਗਭਗ ਇਹਦਾ ਨੌ ਲੱਖ ਰੁਪਈਆ, ਜੋ ਕਿ ਬਹੁਤ ਵਧੀਆ ਗੱਲ ਹੈ। ਜੇਕਰ ਸਬਸਿਡੀ ਮਿਲ ਜਾਵੇ ਤਾਂ ਪੰਜ ਤੋਂ ਛੇ ਲੱਖ ਰੁਪਏ ਦੇ ਵਿੱਚ ਹੀ ਮਿਲੇਗਾ, ਜੋ ਕਿ ਇੱਕ ਕਿਸਾਨਾਂ ਲਈ ਬਹੁਤ ਖੁਸ਼ੀ ਦੀ ਗੱਲ ਹੋਵੇਗੀ। ਬਾਕੀ ਇਸ ਦਾ ਮੇਨਟੇਨੈਂਸ ਜ਼ੀਰੋ ਹੈ, ਇਹ ਸਿਰਫ ਗੱਲਾਂ ਬਾਤਾਂ ਹੀ ਹੁੰਦੀਆਂ। ਮੇਨਟੇਨੈਂਸ ਤਾਂ ਇਹਦਾ ਹੋਏਗਾ ਦੋਸਤੋ, ਜਿਵੇਂ ਚਾਰਜਰ ਵਗੈਰਾ ਦਾ ਹੋ ਗਿਆ, ਬੈਟਰੀ ਵਗੈਰਾ ਦਾ ਹੋ ਗਿਆ, ਜਾਂ ਟਾਇਰ ਵਗੈਰਾ, ਜਾਂ ਇਹਨਾਂ ਦੇ ਬੈਰਿੰਗ ਵਗੈਰਾ, ਲਿਫਟ ਵਗੈਰਾ ਦਾ ਕੰਮ ਅਤੇ ਇਹਦੀਆਂ ਲਾਈਟਸ ਵਗੈਰਾ ਦਾ, ਇਲੈਕਟ੍ਰੋਨਿਕ ਦਾ ਕੰਮ, ਇਹ ਤਾਂ ਰਹੇਗਾ ਹੀ ਰਹੇਗਾ। ਬਾਕੀ ਚਲੋ ਸਮੇਂ ਦੇ ਨਾਲ ਚੱਲਣਾ ਪੈਣਾ, ਜੇਕਰ ਸਰਕਾਰ ਤਬਦੀਲੀ ਲੈ ਕੇ ਆਉਂਦੀ ਹੈ ਤਾਂ ਆਪਾਂ ਨੂੰ ਵੀ ਬਦਲਣਾ ਪੈਣਾ। ਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ, ਕਮੈਂਟਾਂ 'ਚ ਜ਼ਰੂਰ ਦੱਸਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ।